ਹੁਣ ਲਾਉਂਗੇ ਆਪਾਂ ਦੂਆ ਮਹਿੰਦਰਾ। ਦੇਖ ਸਕਦੇ ਹੋ ਤੁਸੀਂ, ਸਾਢੇ ਕੁ ਛੇ ਹੋ ਗਏ। ਲੋ ਬਾਈ ਮਿੱਤਰੋ, ਆਪਾਂ ਚੜ ਗਏ ਰੋਡ, ਹੁਣ ਰਾਖੀ ਲੈਣ ਜਾ ਰਹੇ ਆ ਬਨੂੜ ਵਾਲਾ ਰੋਡ ਚੜ ਕੇ। ਲੋ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ। ਨਵਾਂ ਦਿਨ ਤੇ ਨਵੇਂ ਬਲੌਗ ਦੀ ਸਟਾਰਟਿੰਗ। ਅੱਜ ਆਪਾਂ ਚੱਲੇ ਆ ਰਾਖੀ ਲੈਣ, ਦੋ ਟਰਾਲੀਆਂ ਲੈ ਕੇ ਜਾਉਂਗੇ ਆਪਾਂ ਆਪਣੀਆਂ। ਲੋ ਬਾਈ ਮਿੱਤਰੋ, ਆਪਾਂ ਜੌਂਡੀਅਰ ਵਿੱਚ ਆਹ ਟਰਾਲੀ ਪਾ ਲਈ ਤੇ ਮਹਿੰਦਰੇ ਵਿੱਚ ਆਪਾਂ ਆਹ ਪਾ ਲਈ ਜੰਡੂ ਵਾਲੀ। ਚਲੋ ਹੁਣ ਤੁਹਾਨੂੰ ਜਾ ਕੇ ਦਿਖਾਉਂਦੇ ਆ ਉੱਥੇ ਵੀ। ਰਾਖੀ ਲੈਣ ਜਾ ਰਹੇ ਆ ਬਨੂੜ ਵਾਲਾ ਰੋਡ ਚੜ ਕੇ। ਉਹ ਜਾ ਰਿਹਾ ਜੌਂਡੀਅਰ, ਉਹ ਥੋੜਾ ਜਿਹਾ ਤੇਜ਼ ਭੱਜਦਾ, ਆਪਣੇ ਨਾਲ ਰਲ ਨਹੀਂ ਨਾ ਰਿਹਾ। ਆ ਦੇਖ, ਚੱਲ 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 ਚੱਲ, ਦੱਬੀ ਰੱਖ, ਦੱਬੀ ਰੱਖ, ਦੱਬੀ, ਹੌਲੀ ਕਰ ਲੈ, ਹੌਲੀ ਟਹਿ ਕੇ ਬਹੁਤ ਇਹ ਸਾਲੇ ਨੇ ਬਹੁਤ ਬਣਾਏ ਮੈਂ ਰੈਂਪ ਜੇ, ਉਹਦੇ ਕਰਕੇ ਟਰੈਕਟਰ ਨੂੰ ਹੌਲੀ ਕਰਨਾ ਪੈਣਾ ਪੈਂਦਾ ਏ। ਦੇਖ ਸਕਦੇ ਹੋ ਜਾ ਰਿਹਾ ਜੌਂਡੀਅਰ ਆਪਣਾ, ਇੱਧਰ ਆਪਣਾ ਦੱਬ ਦੇ। ਲੋ ਬਾਈ, ਮੈਸੀ ਚੜਦੇ ਪਿੱਛੇ, ਮੈਸੀ ਚੜਦੇ ਪਿੱਛੇ ਆਪਾਂ। ਬਾਈ ਮਿੱਤਰੋ, ਆਪਾਂ ਪਹੁੰਚ ਗਏ ਫੈਕਟਰੀ 'ਚ, ਤੁਸੀਂ ਦੇਖ ਸਕਦੇ ਹੋ। ਹਾਲੇ ਕੋਈ ਟਰੈਕਟਰ ਨਹੀਂ ਆਇਆ, ਅਸੀਂ ਉਹ ਆਏ ਆ ਸਭ ਤੋਂ ਪਹਿਲਾਂ, ਨਹੀਂ ਤਾਂ ਉਰੇ ਮੇਲਾ ਲੱਗਿਆ ਵਾ ਹੁੰਦਾ ਏ। ਹਾਂ ਬਾਈ, ਹਾਲੇ ਤੱਕ ਤਾਂ ਗੇਟ ਵੀ ਨਹੀਂ ਖੁੱਲਿਆ, ਆਪਾਂ ਤਾਂ ਪਹਿਲਾਂ ਆ ਗਏ ਹਨਾ। ਨਹੀਂ ਤਾਂ ਪਿਛਲੀ ਵਾਰੀ ਅਸੀਂ ਆਏ ਤੇ ਗਿਆਰਾਂ ਬਾਰਾਂ ਟਰੈਕਟਰ ਤੇ ਸੱਤ ਅੱਗੇ, ਬਾਕੀ ਪਿੱਛੇ ਦੇ। ਹਾਲੇ ਤੱਕ ਗੇਟ ਵੀ ਨਹੀਂ ਖੋਲਿਆ, ਦੇਖਦੇ ਹੁਣ ਅੰਦਰ ਜਾ ਕੇ। ਆ ਛੋਟਾ ਵੀ ਨਹੀਂ ਖੋਲਿਆ ਵਾ। ਹਾਂਜੀ ਮਿੱਤਰੋ, ਟਰਾਲੀ ਕਾ ਆ ਗਈ, ਇੱਕ ਉਹ ਖੜਿਆ ਫਾਰਮ ਟਰੈਕ ਤੇ ਦੋ ਆਪਣੇ ਵਾਲੇ। ਇਹ ਬਾਈ ਦਾ ਪਹਿਲਾਂ ਆ ਗਿਆ ਤਾਂ ਮੋਟਰਸਾਈਕਲ ਪਰ, ਤੇ ਤਿੰਨ ਵਜੇ ਆ ਗਿਆ ਤਾਂ ਬਾਈ ਤਾਂ ਪਹਿਲਾਂ। ਇਹਨਾਂ ਦਾ ਪਰਚੀ ਕਟਾ ਲਈ ਪਹਿਲਾਂ ਆ ਕੇ ਤਾਂ ਪਹਿਲਾਂ ਫਾਇਦਾ ਹੈ ਮੋਟਰਸਾਈਕਲ ਵਾਲੇ ਨੂੰ, ਫਾਇਦਾ ਤਾਂ ਜੋ ਕਿ ਟਰਾਲੀ ਵਾਲਾ ਬਾਅਦ ਮਾ ਆ ਜਾਵੇ, ਮੋਟਰਸਾਈਕਲ ਵਾਲਾ ਪਹਿਲਾਂ ਪਰਚੀ ਕਟਾ ਲਵੇ, ਤਾਂ ਕਰਕੇ ਫਿਰ ਛੇਤੀ ਭਰ ਜਾਂਦੀ ਹੈ ਟਰਾਲੀ। ਦੇਖ ਸਕਦੇ ਹੋ ਤੁਸੀਂ, ਉਹ ਟਰੈਕਟਰ ਆ ਗਏ ਬਹੁਤ ਜ਼ਿਆਦਾ, ਦੇਖ ਸਕਦੇ ਹੋ ਤੁਸੀਂ। ਸਾਢੇ ਕੁ ਛੇ ਹੋ ਗਏ ਹਾਲੇ ਤੱਕ, ਪਰ ਉਹਨਾਂ ਨੇ ਗੇਟ ਨਹੀਂ ਖੋਲਿਆ। ਪਰਚੀਆਂ ਸਾਰਿਆਂ ਨੇ ਲਈ ਵੀ। ਆਪਣੇ ਦੇ ਪਹਿਲਾਂ ਬਸ ਇੱਕ ਬੰਦੇ ਦਾ ਨੰਬਰ ਹੈ, ਉਹਦੇ ਬਾਅਦ ਇੱਕ ਆ, ਫਿਰ ਆਪਣੀ ਲੱਗੂਗੀ ਦੋਨੇ ਟਰਾਲੀਆਂ। ਪਰ ਉਹਦਾ ਐਵੇਂ ਲਾਈਨ ਵਾਈਜ਼ ਲੱਗਦੀ ਹੈ। ਵੱਧ ਪੰਦਰਾਂ ਵੀਹ ਮਿੰਟ ਤੱਕ ਗੇਟ ਖੁੱਲਣੇ ਵਾਲਾ ਹੈ। ਦੇਖੋ ਤੁਸੀਂ, ਗੇਟ ਲੱਗਿਆ ਹੋਇਆ।
ਬਾਕੀ ਫਿਰ ਤੁਹਾਨੂੰ ਅੰਦਰ ਦਿਖਾਉਂਗੇ ਵੀ ਕਿੱਕਣਾ ਭਰ ਹੁੰਦੀ ਹੈ ਰਾਖੀ। ਆ ਦੇਖ ਸਕਦੇ ਹੋ ਤੁਸੀਂ, ਗੇਟ ਲੱਗਿਆ ਬਾਈ, ਇੱਧਰ ਖੜੇ ਆ ਟਰੈਕਟਰ। ਅੰਦਰ ਕਰ ਲਈਆਂ ਸੀ ਫੈਕਟਰੀ ਦੇ, ਹੁਣ ਰਾਖੀ ਭਰ ਰਹੇ ਆ ਜੌਂਡੀਅਰ ਵਿੱਚ। ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਇੱਕ ਮਿੰਟ ਦਿਖਾ ਦਿੰਨੇ ਆ। ਬਹੁਤ ਛੇਤੀ ਭਰਦੀ ਆ ਟਰਾਲੀ, ਹੱਦ ਕੁ ਵੀਹ ਕੁ ਮਿੰਟ ਮਾ ਭਰ ਦਿੰਦੀ ਆ ਟਰਾਲੀ। ਦੇਖ ਸਕਦੇ ਹੋ ਤੁਸੀਂ, ਰਾਖੀ ਗਿਰ ਰਹੀ ਹੈ, ਉੜਦੀ ਬਹੁਤ, ਅੱਖਾਂ ਮਾ ਬਹੁਤ ਪੈਂਦੀ ਹੈ। ਆਹ ਦੇਖ ਸਕਦੇ ਹੋ ਤੁਸੀਂ ਫੈਕਟਰੀ, ਦਾਰੂ ਵਾਲੀ ਫੈਕਟਰੀ ਹੈ ਜੀ ਆਹ। ਲੈ ਬਾਈ, ਆਪਾਂ ਉੱਪਰ ਆ ਗਏ ਇਹਦੇ, ਔਰ ਇਹਦੇ ਇਹਦੇ ਵਿੱਚ ਸਵਾਹ ਹੁੰਦੀ ਹੈ ਲੋਡ। ਆ ਦੇਖੋ, ਆਹ ਨੀਚੇ ਆਪਣੇ ਟਰੈਕਟਰ ਖੜੇ ਆ, ਇੱਧਰ ਦੂਆ ਖੜੇ ਆ। ਬਾਕੀ ਉਹ ਫੱਕ ਜਲਦੀ ਹੈ, ਆ ਫੱਕ ਜਲਦੀ ਹੈ ਇਹਦੀ ਵਾਲੀ, ਚੌਲਾਂ ਵਾਲੀ। ਬਾਕੀ ਉਹ ਫਿਰ ਪਏ ਐ ਗੱਠਾਂ ਪਈਆਂ ਪਰਾਲੀ ਵਾਲੀਆਂ, ਉਹ ਵੀ ਫੁੱਕਦੀਆਂ। ਬਾਕੀ ਕੁਛ ਕੈਮੀਕਲ ਪੈਂਦੇ ਆ। ਇੱਧਰ ਬਾਈ ਚਾਹ ਪੀ ਰਹੇ, ਠੇਕੇਦਾਰ ਸਾਹਿਬ। ਆ ਦੇਖੀ ਬਾਈ, ਕਿਆ ਕਰ ਲਿਆ, ਆ ਕੰਮ ਪੁੱਠਾ ਹੀ ਹੋ ਗਿਆ। ਬਾਈ, ਕਿੰਨੇ ਗਾਣੇ ਅੱਜ ਨੇ ਰੋਜ਼ ਟਰਾਲੀਆਂ?
ਆਇਆ ਬਾਈ ਦਸ ਪੰਦਰਾਂ।
ਦਸ ਪੰਦਰਾਂ ਰੋਜ਼ ਲੈ ਕੇ ਜਾਂਦੇ ਆ ਬਾਈ। ਦੇਖ, ਦਸ ਪੰਦਰਾਂ ਰੋਜ਼ ਜਾਂਦੀਆਂ ਟਰਾਲੀਆਂ। ਦੇਖੋ, ਆ ਗੋਦਾਮ ਹੈ ਜਿਵੇਂ, ਇਹਦੇ ਵਿੱਚ ਪਈ ਹੈ ਸ਼ਰਾਬ ਦੀਆਂ ਪੇਟੀਆਂ, ਆ ਦੇਖ ਸਕਦੇ ਹੋ ਤੁਸੀਂ। ਇੱਧਰ ਗੋਦਾਮ ਹੈ ਜਿਹੜੇ, ਇਹਨਾਂ ਮਾ ਵੀ ਪਈ ਹੈ ਦਾਰੂ, ਇਹਨਾਂ ਮਾ ਪੈਕਿੰਗ ਹੋਈ ਵੀ ਹੈ। ਟਰਾਲੀ ਫੁੱਲ ਡੀਸੀ ਕਰ ਲਈ ਆਪਾਂ, ਦੇਖ ਸਕਦੇ ਹੋ ਤੁਸੀਂ। ਹੁਣ ਲਾਉਂਗੇ ਆਪਾਂ ਦੂਆ ਮਹਿੰਦਰਾ। ਟਰਾਲੀ ਦੇ ਟਾਇਰ ਵੀ ਉਹ ਕਰਦੇ ਆ, ਵਜਨ ਹੈ, ਗਿੱਲੀ ਹੈ ਨਾ ਸਵਾਹ, ਪਾਣੀ ਛੱਡਤੇ ਉਹਨਾਂ ਨੇ। ਲੋ ਬਾਈ ਮਿੱਤਰੋ, ਆਪਾਂ ਆ ਵੀ ਟਰਾਲੀ ਭਰਾ ਲਈ, ਆ ਵੀ ਟਰਾਲੀ ਭਰਾ ਲਈ, ਦੋਨਾਂ ਮਾ ਪਾ ਲਿਆ ਪੱਲੜ। ਹਾਂਜੀ, ਆਪਾਂ ਹੁਣ ਘਰਾਂ ਪਹੁੰਚ ਗਏ। ਇੱਕ ਟਰਾਲੀ ਆਪਣੀ ਉਹ ਖੜੀ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿਹੋ ਜਿਹੀ ਹੈ। ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਵਲੋਗ 'ਚ।